ਕੀ ਨਾਮ ਹੈ ਤੁਹਾਡਾ ਤਾਨਿਆ ਬੇਟਾ ਜਿਹੜੇ ਸਿੱਖੇ ਆ ਕਿੱਥੋਂ ਸਿੱਖੇ ਆ ਅਸੀਂ ਸਕੂਲੋਂ ਹੀ ਸਿੱਖਿਆ ਸਾਨੂੰ ਅਰ ਦੀਪਕ ਸਰ ਨੇ ਸਿਖਾਇਆ ਤੇ ਅਸੀਂ ਉਹਨਾਂ ਕਰਕੇ ਅੱਜ ਫਸਟ ਆਏ ਆ ਸਲੇਟ ਲੈਵਲ ਤੇ ਅਸੀਂ ਸੰਗਰੂਰ ਗਏ ਸੀ ਜ਼ਾੜ ਸ਼ਬਦ ਗਾਇਨ ਉੱਥੇ ਕੰਪੀਟੀਸ਼ਨ ਸੀ ਜ਼ਾੜਾ ਸ਼ਬਦ ਗਾਇਨ ਦਾ ਤੇ ਸ਼ਬਦ ਬੋਲਿਆ ਸੀ ਆਜੰਦਾ ਬਲੇ ਨਿਸ਼ਾਨੀਆਂ ਗੀ ਤੇਲ ਦੀ ਮਮੀ ਪਾਪਾ ਨੇ ਵੀ ਕਿਹਾ ਕਿ ਪ੍ਰੈਕਟਿਸ ਕਰਿਆ ਕਰੋ ਕੁਝ ਬਣਾਓ ਮਤਲਬ ਨਾਮ ਰੋਸ਼ਨ ਕਰੋ ਅੱਗੇ ਜਾ ਕੇ ਇਹ ਸਭ ਦੇ ਰਹੇ ਸਕੂਲੋਂ ਸੀ ਹਾਂਜੀ ਸਰ ਨੇ ਸਿਖਾਏ ਪੜਾਈ ਘਰ ਆ ਕੇ ਕਰ ਲਈ ਦੀ ਸੀ ਸ਼ਬਦ ਸਕੂਲ ਸਿੱਖ ਲਿਆ ਕਿੰਨੇ ਬੱਚੇ ਇਹਦਾ ਨਾਮ ਸਾਡੇ ਪੰਜ ਬੱਚੇ ਸੀ ਇੱਕ ਹਰਮੋਨੀਅਮ ਤਬਲੇ ਵਾਲਾ ਤੇ ਤਿੰਨ ਸੀ ਜਿੱਥੇ ਦੀ ਕੰਪੀਟੀਸ਼ਨ ਕਰਣੀ ਉਹ ਤਾਂ ਇਹ ਕਿੰਨੇ ਮਤਲਬ ਕੰਪੀਟੀਸ਼ਨ ਕਰਦੇ ਸੀ ਹੈਗੇ ਸੀ ਉੱਥੇ ਜਾਦਾ ਹੀ ਸੀ ਸਾਡਾ ਸਕੂਲ ਸੀ ਕਿੰਨੇ ਸਟੇਟਾਂ ਤੋਂ ਬੰਦ ਬੈਠਾ ਬੇਟਾ ਨਾਮ ਕੀ ਹੈ ਮਾਨਯ ਬੇਟਾ ਇੱਕ ਸਾਥੀ ਜਿਹੜੀ ਕਰਦਾ ਕਿੱਥੇ ਕੰਪੀਟੀਸ਼ਨ ਹੋਇਆ ਸੀ ਤੇ ਕਿਸ ਕਿਦ ਸੰਗਰੂਰ ਹੋਇਆ ਸੀ ਕੰਪੀਟੀਸ਼ਨ ਤੇ ਸ਼ਬਦ ਗਾਇਨ ਦਾ ਕੰਪੀਟੀਸ਼ਨ ਸੀ ਇਹ ਕੀ ਗਾਇਨ ਸ਼ਬਦ जलन थलन वसुधा गगन हरदीप कसर नेसन सिखाया सी मम्मी का कौन स्कूल से शब्द सिखलीदा ई ते कार आगे पढ़ लीदा सी नाम ਚਾਹ ਸੀ ਬਹੁਤ ਖੁਸ਼ੀ ਹੈ ਜੀ ਮੈਨੂੰ ਤੇ ਇੰਨਾ ਹੈਗਾ ਹੀ ਨਹੀਂ ਸੀ ਕਿ ਮੇਰੀ ਬੇਟੀਆਂ ਇਸਲਾਵਲ ਤੱਕ ਪਹੁੰਚ ਸਕਦੀਆਂ ਨੇ ਇਹਨਾਂ ਦੇ ਸਰ ਸੀਗੇ ਹਰਦੀਪਕ ਸਰ ਤੇ ਉਹਨਾਂ ਨੇ ਮੈਨੂੰ ਫੀਲ ਕਰਾਇਆ ਕਿ ਨੇ ਤੁਹਾਡੀ ਆਵਾਜ਼ ਬੜੀ ਵਧੀਆ ਕੁੜੀਆਂ ਦੀ ਇਹ ਬੜੀ ਅੱਗੇ ਜਾਣਗੀਆਂ ਫਿਰ ਫਸਟ ਟਾਈਮ ਮਤਲਬ ਇੱਕ ਸਕੂਲ ਚ ਕੰਪੀਟੀਸ਼ਨ ਹੋਇਆ 10 ਸਕੂਲ ਦੇ ਬੱਚੇ ਆਏ ਹੋਏ ਸੀ ਅਦੋਂ ਇਹ ਸੈਕੰਡ ਆਈਆਂ ਫਿਰ ਮੈਨੂੰ ਥੋੜਾ ਹੋਇਆ ਕਿ ਨਹੀਂ ਇਹ ਨਵੀਂ ਆਵਾਜ਼ 'ਚ ਦਮ ਹੈਗਾ ਕਿ ਮਤਲਬ ਕੁਝ ਕਰ ਸਕਦੀਆਂ ਨੇ ਉਹਦੇ ਬਾਅਦ ਫਿਰ ਸਰ ਨੇ ਇਹਨਾਂ ਨੂੰ ਐ ਮਤਲਬ ਜਿਹੜਾ ਕੰਪੀਟੀਸ਼ਨ ਹੋਇਆ ਪਹਿਲੇ ਆਨਲਾਈਨ ਹੋਇਆ ਤੇ 6000 ਬੱਚਿਆਂ ਦੇ ਵਿੱਚੋਂ ਇਹ ਮਤਲਬ ਫਰਸਟ ਆਈਆਂ ਨੇ ਤੇ ਫਿਰ ਉਹਦੇ ਬਾਅਦ ਮਤਲਬ ਲਾਈਵ ਹੋਣਾ ਸੀ ਕੱਲ ਕੱਲ ਫਿਰ ਲਾਈਵ ਉਥੇ ਹੋਇਆ ਪ੍ਰੋਗਰਾਮ ਤੇ ਉਹਦੇ ਵਿੱਚੇ ਫਿਰ ਇਹਨਾਂ ਦੀ ਫਰਸਟ ਪੋਜੀਸ਼ਨ ਆਈ ਹੈ ਤੇ ਕਾਫੀ ਸਕੂਲਾਂ ਦੇ ਬੱਚੇ ਸੀ ਕਾਫੀ ਬੱਚਾ ਸੀਗਾ ਤੇ ਮਤਲਬ ਸਟਾਰਟਿੰਗ ਤੋਂ ਹੀ ਇਹਨਾਂ ਨੂੰ ਥੋੜਾ ਕੋਈ ਸਾਲ ਦੋ ਸਾਲ ਦਾ ਹੀ ਟੀਵੀ ਇਹਨਾਂ ਨੇ ਔਨ ਕਰਨਾ ਨਾ ਗਾਣੇ ਲੱਗੇ ਇਹਨਾਂ ਨੇ ਗੁੰਗੁਣਾਣੇ ਤੇ ਇਹਨਾਂ ਨੂੰ ਮਤਲਬ ਤੇ ਬੋਲਦੀਆਂ ਰਦੀਆਂ ਨੇ ਗਾਣੇ ਦੋ ਤਿੰਨ ਵਾਰੀ ਸਕੂਲ 'ਚ ਵੀ ਮਤਲਬ ਬੋਲਿਆ ਵਾ ਜਿੱਦਾਂ ਕੋਈ ਐਨੂਅਲ ਫੰਕਸ਼ਨ ਤੇ ਬੋਲਿਆ ਮਤਲਬ ਹਲੇ ਸਟਾਰਟਿੰਗ ਹੀ ਆ ਲਿਖ ਸਾਲ ਤੋਂ ਹੀ ਮਤਲਬ ਦੋ ਤਿੰਨ ਵਾਰੀ ਬੋਲਿਆ ਜ਼ਿਆਦਾ ਨਹੀਂ ਤੇ ਸਿੱਖਦੀਆਂ ਵੀ ਨਹੀਂ ਹੈਗੀਆਂ ਕਿਤੋਂ ਬਸ ਟੀਵੀ 'ਚ ਦੇਖ ਗਈ ਬਾਕੀ ਸਰ ਨੇ ਜਿਹੜਾ ਸਿਖਾਇਆ ਇਹਨਾਂ ਨੂੰ ਬਾਕੀ ਹੋਰ ਨਹੀਂ ਕਿਤੋਂ ਉਹਨਾਂ ਨੇ ਸਿੱਖਿਆ ਤੇ ਇਹਨਾਂ ਦੇ ਪਾਪਾ ਵੀ ਸਿੰਗਿੰਗ ਕਰਦੇ ਸੀਗੇ ਮਤਲਬ ਮਤਲਬ ਕਦੀ ਉਹਨਾਂ ਨੇ ਵੀ ਇੱਕ ਦੋ ਵਾਰੀ ਵਾਇਸ ਆਫ ਪੰਜਾਬ 'ਚ ਦਿੱਤਾ ਸੀਗਾ ਆਡੀਸ਼ਨ ਤੇ ਸਿਲੈਕਟ ਹੋ ਗਏ ਸੀ ਪਰ ਉਹ ਗਏ ਨਹੀਂ ਤੇ ਇਹ ਇਹਨਾਂ ਦੀ ਆਵਾਜ਼ ਜਿਹੜੀ ਹੈ ਸਮਝੋ ਆਪਣੇ ਪਾਪਾ ਤੋਂ ਹੀ ਕੁਦਰਤੀ ਮ ਮੈਂ ਤੇ ਚਾਹਨੀ ਹੈ ਕਿ ਇਸੇ ਫੀਲਡ ਦੇ ਵਿੱਚ ਜਾਣ ਅੱਗੇ ਪਰ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਕਿ ਇਸ ਫੀਲਡ 'ਚ ਕਿੱਦਾਂ ਜਾਣਾ ਵਾ ਕੋਈ ਨੋਲਿਜ ਨਹੀਂ ਹੈਗੀ ਅਸੀਂ ਚਾਹਦੇ ਹਾਂ ਕਿ ਇਸ ਫੀਲਡ 'ਚ ਆਪਣਾ ਨਾਮ ਕਮਾਣ ਨਾਲ ਸਾਡਾ ਵੀ ਨਾਮ ਰੋਸ਼ਨ ਕਰਨ ਪੂਰੇ ਪਰਿਵਾਰ ਦਾ ਨਾਮ ਰੋਸ਼ਨ ਕਰਨ ਤੇ ਅਸੀਂ ਤੇ ਆਹੀ ਚਾਹਦੇ ਹਾਂ ਪਰ ਸਾਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ ਕੋਈ ਜਾਣਕਾਰੀ ਨਹੀਂ ਹੈਗੀ ਇਸ ਬਾਰੇ ਲੱਗਦਾ ਨਹੀਂ ਬੀਡੀ ਨੂੰ ਕੋਈ ਹੈਂਡਲ ਕਰੇਗਾ ਕਿ ਕਿੱਦਾਂ ਕੋਈ ਹਾਂਜੀ ਹਾਂਜੀ ਲੱਗਦਾ ਤੇ ਆਇਆ